ਚਾਹੁੰਦੇ ਅੱਜ ਕੈਂਪ ਨੂੰ ਲੈ ਕੇ ਜਿਹੜਾ ਟੂਰਨਾਮੈਂਟ ਵੀ ਕਰਵਾਇਆ ਜਾ ਰਿਹਾ ਨਾਲ?
ਅੱਜ ਜਿਹੜਾ Doctor B R Ambedkar Youth Federation ਵੱਲੋਂ ਜਿਹੜਾ ਇਹ ਇੱਕ ਚੰਗਾ ਉਪਰਾਲਾ, ਇੱਕ ਕ੍ਰਿਕਟ ਟੂਰਨਾਮੈਂਟ ਕਰਾਇਆ ਜਾ ਰਿਹਾ ਨੌਜਵਾਨਾਂ ਨੂੰ ਸੇਧ ਦੇਣ ਲਈ, ਸਪੋਰਟਸ ਨਾਲ ਜੋੜਨ ਲਈ ਔਰ ਨਸ਼ਿਆਂ ਨੂੰ ਛੱਡ ਕੇ ਇੱਕ ਸਪੋਰਟਸ ਗੇਮ ਨੂੰ ਜਿਹੜਾ ਪ੍ਰਮੋਟ ਕਰਨ ਲਈ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ। ਸੋ ਮੈਂ ਧੰਨਵਾਦ ਕਰਦਾ ਪੂਰੀ ਟੀਮ ਦਾ ਔਰ ਜਿਹੜੇ ਨੌਜਵਾਨਾਂ ਲਈ ਇੱਕ ਪ੍ਰੇਰਨਾ ਸਰੋਤ ਬਣੇ ਨੇ। ਨਾਲ ਦੀ ਨਾਲ ਜਿਹੜਾ ਖੂਨਦਾਨ ਕੈਂਪ ਹੈ ਆਯੋਜਿਤ ਕੀਤਾ ਜਾ ਰਿਹਾ, ਜਿਹੜਾ ਇੱਥੇ ਤੀਜਾ ਇਹਨਾਂ ਦਾ ਟੂਰਨਾ ਖੂਨਦਾਨ ਕੈਂਪ ਹੈਗਾ ਜਿਹੜਾ ਉਹ ਚੱਲ ਰਿਹਾ, ਜਿਹਦੇ ਵਿੱਚ ਹੁਣ ਤੱਕ ਪੱਚੀ ਤੋਂ ਤੀਹ ਯੂਨਿਟ ਜਿਹੜੇ ਹੈਗੇ ਆ ਬਲੱਡ ਡੋਨੇਟ ਹੋ ਚੁੱਕੇ ਨੇ ਔਰ ਗੁਰੂ ਨਾਨਕ ਹਸਪੀਟਲ ਲੁਧਿਆਣਾ ਦੀ ਜਿਹੜੀ ਟੀਮ ਹੈ ਉਹ ਬਲੱਡ ਇਕੱਤਰ ਕਰ ਰਹੀ ਹੈ। ਮੈਂ ਜਿੱਥੇ ਖੂਨਦਾਨੀਆਂ ਦਾ ਧੰਨਵਾਦ ਕਰਦਾ, ਉੱਥੇ ਲੋਕਾਂ ਨੂੰ ਅਪੀਲ ਵੀ ਕਰਦਾ ਕਿ ਤੁਸੀਂ ਖੂਨਦਾਨ ਦੇ ਮਿਸ਼ਨ ਨਾਲ ਜੁੜੋ, ਕਿਉਂਕਿ ਤੁਹਾਡੇ ਨਾਲ ਦਿੱਤਾ ਗਿਆ ਜਿਹੜਾ ਬਲੱਡ ਹੈ ਕਿਸੇ ਹੋਰ ਦੀ ਕੀਮਤੀ ਜ਼ਿੰਦਗੀ ਨੂੰ ਬਚਾਉਂਦਾ, ਜੇਰੇ ਇਲਾਜ ਪਏ ਹੋਏ ਮਰੀਜ਼ਾਂ ਲਈ ਇੱਕ ਵਰਦਾਨ ਹੈ। ਸੋ ਤੁਹਾਡੇ ਲਈ ਵੀ ਬੈਨੀਫੀਸ਼ੀਅਲ ਹੈ, ਕਿਉਂਕਿ ਸਾਨੂੰ ਸਮਾਂ ਰਹਿੰਦੇ ਆਪ ਦੇ ਜਿਹੜੇ ਟੈਸਟ ਆ ਫ੍ਰੀ ਹੋ ਜਾਂਦੇ ਆ ਔਰ ਜੇ ਕੋਈ ਬਿਮਾਰੀ ਨਾਲ ਗ੍ਰਸਤ ਹੋਈਏ ਤਾਂ ਉਹਦਾ ਇਲਾਜ ਕਰਾ ਸਕਦੇ ਆ। ਸੋ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਇਸ ਮਿਸ਼ਨ ਨਾਲ ਜੁੜੋ, ਇਸ ਮਿਸ਼ਨ ਨਾਲ ਜੁੜ ਕੇ ਲੋਕਾਂ ਦੀਆਂ ਕੀਮਤੀ ਜ਼ਿੰਦਗੀ ਬਚਾਉਣ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਓ।
ਹਾਂਜੀ ਸਰ,
ਕੀ ਕਹਿਣਾ ਚਾਹੁੰਦੇ ਹੋ ਅੱਜ ਕੈਂਪ ਨੂੰ ਲੈ ਕੇ, ਕ੍ਰਿਕਟ ਟੂਰਨਾਮੈਂਟ ਵੀ ਹੈਗਾ?
ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ। ਤੁਹਾਡੇ ਮੀਡੀਆ ਦੇ ਪ੍ਰਭਾਵੀ ਅਧਿਕਾਰੀਆਂ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਤੁਸੀਂ ਇਸ ਮੈਸੇਜ ਨੂੰ ਜਨ ਜਨ ਤੱਕ ਪਹੁੰਚਾਉਣ ਦੇ ਲਈ ਆਪਣੇ ਮੀਡੀਅਮ ਦੇ ਮਾਧਿਅਮ ਤੋਂ, ਜੋ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈਗਾ, ਉਹਦੀ ਐਡ ਦੇ ਤੁਸੀਂ ਲੈਣ ਲਈ ਆਏ ਆ। ਤੁਹਾਡਾ ਸਾਰੇ ਮੀਡੀਅਮ ਪ੍ਰਭਾਵੀ ਅਧਿਕਾਰੀਆਂ ਦਾ ਬਹੁਤ ਬਹੁਤ ਧੰਨਵਾਦ। ਔਰ ਜਿਹੜੀ ਕਿ ਬਾਬਾ ਸਾਹਿਬ ਦੀ ਜਿਹੜੀ ਮਿਸ਼ਨ ਸੀਗਾ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ ਦਾ, ਤੇ ਉਹਦੇ ਤਹਿਤ ਜਿਹੜੀ Doctor B R Ambedkar Youth Federation ਲੁਧਿਆਣੇ ਦੀ ਕੰਮ ਕਰ ਰਹੀ ਆ, ਬਹੁਤ ਅੱਛਾ ਕੰਮ ਕਰ ਰਹੀ ਆ, ਜਿਹੜੀ ਕਿ ਪ੍ਰਬੁੱਧ ਭਾਰਤ ਫਾਊਂਡੇਸ਼ਨ ਭਾਰਤ ਦੀ ਹੈਗੀ, ਪੰਜਾਬ ਦੀ, ਉਹ 'ਚ ਵੀ ਕੰਮ ਕਰ ਰਹੀ ਆ। ਔਰ ਜਿਹੜਾ ਮੋਟਿਵ ਸੀਗਾ ਕਿ ਜਿਹੜਾ ਸਾਡਾ ਯੂਥ ਗਲਤ ਧਾਰਨਾਵਾਂ ਦਾ ਸ਼ਿਕਾਰ ਹੋ ਕੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਰਿਹਾ ਵਾ, ਉਹਨਾਂ ਨੂੰ ਪ੍ਰੇਰਿਤ ਪ੍ਰੇਰਿਤ ਕਰਨ ਦੇ ਲਈ ਇਹ ਦੂਸਰਾ ਕ੍ਰਿਕਟ ਕੱਪ ਜਿਹੜਾ ਹੈ ਕਿ ਰੱਖਿਆ ਗਿਆ ਟੀਮ ਵੱਲੋਂ, ਔਰ ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਬਹੁਤ ਅੱਛਾ ਰਿਸਪੌਂਸ ਮਿਲਿਆ। ਟੀਮਾਂ ਬਹੁਤ ਜ਼ਿਆਦਾ ਆ ਰਹੀਆਂ ਸੀ, ਲੇਕਿਨ ਸਮੇਂ ਦੀ ਘਾਟ ਹੋਣ ਕਰਕੇ ਟੀਮਾਂ ਨੂੰ ਰੋਕਿਆ ਗਿਆ ਵਾ, ਔਰ ਉਹਦੇ ਨਾਲ ਜਿਹੜਾ ਬਲੱਡ ਡੋਨੇਟ ਕਰਨ ਦਾ ਜੋ ਸਿਸਟਮ ਚੱਲਿਆ, ਇਹ ਤੀਸਰਾ ਕੈਂਪ ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈ, ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ, ਕਿਉਂਕਿ ਜਦੋਂ ਕਿਸੇ 'ਤੇ ਬਿਪਤਾ ਪੈਂਦੀ ਆ ਉਦੋਂ ਪਤਾ ਹੁੰਦਾ ਕਿ ਉਹਦੇ 'ਤੇ ਕੀ ਭਾਅ ਵਿਕਦੀ ਆ, ਕਿਉਂਕਿ ਹੋਸਪਿਟਲਾਂ ਦੇ ਵਿੱਚ ਬਲੱਡ ਨਹੀਂ ਮਿਲਦਾ ਹੈਗਾ ਜਾਂ ਬਲੱਡ ਦੇ ਮੈਚਿੰਗ ਨਹੀਂ ਹੁੰਦੀ ਹੈਗੀ, ਤਾਂ ਉਸ ਸਮੇਂ ਜਿਹੜਾ ਮਰੀਜ਼ ਬੈੱਡ ਦੇ ਬੈੱਡ ਦੇ ਉੱਤੇ ਤੜਫ ਰਿਹਾ ਹੁੰਦਾ ਜਾਂ ਬਿਮਾਰੀ ਤੋਂ ਗ੍ਰਸਤ ਹੁੰਦਾ, ਉਹਨੂੰ ਬਲੱਡ ਉਸ ਸਮੇਂ ਅਗਰ ਇਹੋ ਜਿਹੇ ਜਿਹੜੀਆਂ ਯੂਥ ਫੈਡਰੇਸ਼ਨਾਂ ਜਾਂ ਕਲੱਬ ਕੈਂਪ ਲਗਾਉਂਦੇ ਆ, ਉਹ ਜਿਹੜਾ ਬਲੱਡ ਆ ਸਾਰਾ ਫ੍ਰੀ ਆਫ ਕੋਸਟ ਉਹਨਾਂ ਮਰੀਜ਼ਾਂ ਤੱਕ ਪ੍ਰੋਵਾਈਡ ਕੀਤਾ ਜਾਂਦਾ ਵਾ। ਇਸ ਲਈ ਮੈਂ ਵਧਾਈ ਦਾ ਪਾਤਰ ਹਾਂ ਇਸ ਟੀਮ ਸਾਰੀ ਹੀ doctor B R Ambedkar youth federation, ਜਿਹੜੀ ਕਿ ਇਸ ਸ਼ਲਾਘਾਯੋਗ ਉਪਰਾਲੇ ਕਰਦੀ ਆ, ਔਰ ਆਸ ਕਰਦੇ ਹਾਂ ਕਿ ਵੱਧ ਤੋਂ ਅੱਗੇ ਤੋਂ ਵੱਧ ਚੜ੍ਹ ਕੇ ਅਸੀਂ ਇੱਦਾਂ ਦੇ ਕੰਮ ਕਰਦੇ ਰਹਾਂਗੇ। ਜੈ ਭੀਮ, ਜੈ ਭਾਰਤ।
ਚਾਹੁੰਦੇ ਅੱਜ ਜਿਹੜਾ ਕੈਂਪ ਲਗਾਇਆ ਗਿਆ ਇੱਥੇ ਖੂਨਦਾਨ ਕੈਂਪ ਵੀ ਨਾਲ।
ਜੈ ਭੀਮ, ਜੈ ਭਾਰਤ। ਡਾਕਟਰ ਬੀ ਆਰ ਫਾਊਂਡੇਸ਼ਨ ਜਿਹੜੀ ਲੁਧਿਆਣਾ ਆ, ਇਸ ਟੀਮ ਨਾਲ ਜੁੜ ਕੇ ਬੜਾ ਹੀ ਮਾਣ ਮਹਿਸੂਸ ਹੋ ਰਿਹਾ ਆ। ਜਿਹੜੀ ਇਹ ਟੀਮ ਆ ਉਹ ਬਹੁਤ ਹੀ ਵਧੀਆ ਕੰਮ ਕਰਦੀ ਹੈ ਸਮਾਜ ਵਿੱਚ, ਜਿਵੇਂ ਕਿ ਖੂਨਦਾਨ ਕੈਂਪ, ਖੇਡਾਂ ਪ੍ਰਤੀ ਜਾਂ ਹੋਰ ਸਮਾਜਿਕ ਐਜੂਕੇਸ਼ਨ ਦੇ ਕੰਮ ਕਰਦੀ ਆ। ਇਸ ਟੀਮ ਨਾਲ ਜੁੜ ਕੇ ਮੈਨੂੰ ਬੜੀ ਖੁਸ਼ੀ ਹੈ ਔਰ ਇਹ ਹੋਰ ਵੀ ਉਪਰਾਲੇ ਕਰਦੀ ਰਹਿੰਦੀ ਹੈ ਕਿ ਨੌਜਵਾਨਾਂ ਨੂੰ ਸੇਧ ਦਿੰਦੀ ਹੈ ਅਤੇ ਹੋਰ ਇਸ ਤੋਂ ਇਲਾਵਾ ਐਜੂਕੇਸ਼ਨ ਦੇ ਕੰਮ ਕਰਦੀ ਹੈ। ਜੈ ਭੀਮ।
ਕਿਵੇਂ ਲੱਗ ਰਿਹਾ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਨਸ਼ਿਆਂ ਤੋਂ ਰਹਿਤ ਨੂੰ ਕਿਤੇ ਠੱਲ ਪਊ?
ਹਾਂ, ਬਹੁਤ ਸੋਹਣਾ ਉਪਰਾਲਾ। ਬਹੁਤ ਸਾਰੇ ਕਾਫੀ ਨੌਜਵਾਨ ਮੇਰੇ ਵੀਰ ਹੈ ਇਸ ਚੀਜ਼ ਨੂੰ ਸਮਝਦੇ ਆ, ਜਿਸ ਤਰ੍ਹਾਂ ਮੈਂ ਸਮਝਦਾ, ਇਸ ਤਰ੍ਹਾਂ ਮੈਂ ਅੱਗੇ ਵੀ ਲੋਕਾਂ ਨਾਲ ਗੱਲਾਂ ਬਾਤਾਂ ਕਰਦਾ ਰਹਿੰਦਾ, ਲੇਕਿਨ ਬਹੁਤ ਪ੍ਰਭਾਵ ਪੈ ਰਿਹਾ ਐਜੂਕੇਸ਼ਨ 'ਤੇ ਵੀ ਪੈ ਰਿਹਾ ਔਰ ਖੇਡਾਂ ਨੂੰ ਵੀ ਪ੍ਰਭਾਵ ਪੈ ਰਿਹਾ। ਤੁਸੀਂ ਦੇਖ ਵੀ ਰਹੇ ਹੋ ਕਿ ਕਾਫੀ ਨੌਜਵਾਨ ਵੀਰ ਬਲੱਡ ਦੇਣ ਆ ਰਹੇ ਔਰ ਖੇਡਾਂ ਦੇ ਪ੍ਰਤੀ ਜਾਗਰੂਕ ਹੋ ਰਹੇ ਆ।
ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਕ੍ਰਿਕਟ ਕੱਪ ਕਰਾਇਆ ਜਾ ਰਿਹਾ ਤੇ ਉਧਰੋਂ ਖੂਨਦਾਨ ਕੈਂਪ ਵੀ ਲੱਗਿਆ ਹੋਇਆ, ਨੌਜਵਾਨਾਂ ਵੱਲੋਂ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ।
ਬਾਬਾ ਸਾਹਿਬ ਅੰਬੇਡਕਰ ਦੇ ਨਾਂ 'ਤੇ ਜੋ ਬਾਬਾ ਸਾਹਿਬ ਅੰਬੇਡਕਰ ਯੂਥ ਫੈਡਰੇਸ਼ਨ ਵੱਲੋਂ ਜੋ ਟੂਰਨਾਮੈਂਟ ਦਾ ਪ੍ਰੋਗਰਾਮ ਕੀਤਾ ਗਿਆ, ਬਹੁਤ ਸ਼ਲਾਘਾਯੋਗ ਆ। ਇਹ ਕੰਮ ਸਰਕਾਰਾਂ ਦੇ ਸਰਕਾਰਾਂ ਨੂੰ ਕਰਨਾ ਚਾਹੀਦੇ ਆ। ਇਹ ਸਾਡੀਆਂ ਸੰਸਥਾਵਾਂ ਕਰ ਰਹੀਆਂ ਨੇ। ਕਿਤੇ ਨਾ ਕਿਤੇ ਸਾਡੀਆਂ ਜਿਹੜੀਆਂ ਸਰਕਾਰਾਂ ਉਹ ਫੇਲੀਅਰ ਨਜ਼ਰ ਆ ਰਹੀਆਂ ਨੇ, ਕਿਉਂਕਿ ਜਦੋਂ ਆਪ ਪਬਲਿਕ ਲੋਕਾਂ ਨੂੰ ਅਵੇਅਰ ਕਰਨ ਲੱਗ ਜਾਵੇ, ਉਸ ਤੇ ਸਰਕਾਰਾਂ ਨਿਕੰਮੀਆਂ ਹੁੰਦੀਆਂ ਨੇ। ਬਾਬਾ ਸਾਹਿਬ ਅੰਬੇਡਕਰ ਦੇ ਨਾਮ 'ਤੇ ਜਿਹੜੀ ਇਹ ਸੰਸਥਾ ਬਣੀ ਆ, ਇਹ ਇਹਨਾਂ ਦਾ ਇੱਕੋ ਹੀ ਮਕਸਦ ਆ ਕਿ ਅਸੀਂ ਬੱਚਿਆਂ ਨੂੰ, ਜਿਹੜੇ ਆਉਣ ਵਾਲਾ ਸਾਡਾ ਯੂਥ ਆ, ਉਹਨੂੰ ਅਸੀਂ ਨਸ਼ੇ ਤੋਂ ਰੋਕ ਸਕੀਏ ਔਰ ਖੇਲ ਪ੍ਰਤੀ ਜਾਗਰੂਕ ਕਰ ਸਕੀਏ।
ਕਿਹੜੇ ਹਸਪੀਟਲ ਤੋਂ ਅੱਜ ਟੀਮ ਆਈ ਗਈ ਜਿਹੜੀ ਇੱਥੇ?
ਟੀਮ ਦਾ ਗੁਰੂ ਗੁਰੂ ਨਾਨਕ ਟੀਮ ਜਿਹੜੀ ਬਲੱਡ ਬੈਂਕ ਦੀ ਆਈ ਆ, ਇਹ ਵੀ ਇੱਕ ਬਹੁਤ ਸ਼ਲਾਘਾਯੋਗ ਕਦਮ ਆ, ਕਿਉਂਕਿ ਅਸੀਂ ਸਿਆਣਿਆਂ ਕੋਲ ਸੁਣਦੇ ਹਾਂ ਵੀ ਇੱਕ ਜਿਹੜੀ ਬਲੱਡ ਦੀ ਬੋਤਲ ਆ ਉਹ ਤਿੰਨ ਜ਼ਿੰਦਗੀਆਂ ਨੂੰ ਬਚਾ ਸਕਦੀ ਆ। ਇਹਦੇ 'ਚ ਅਸੀਂ ਆਪਣਾ ਯੋਗਦਾਨ ਪਾਇਆ। ਸਾਡੀ ਬਹੁਤ ਵੱਡੀ ਟੀਮ ਆ ਜਿਨ੍ਹਾਂ ਨੇ ਹਰ ਇੱਕ ਜੋ ਸਾਡੇ ਯੂਥ ਆ ਉਹ 'ਤੇ ਪਹਿਲ ਦੇ ਆਧਾਰ 'ਤੇ ਅੱਗੇ ਆ ਰਹੇ ਨੇ।
ਤੇ ਕਿੰਨੇ ਕੁ ਯੂਨਿਟ ਦਾ ਖੂਨਦਾਨ ਕੈਂਪ?
ਹੁਣ ਤਾਂ ਨਾ ਵੀਹ ਕੁ ਯੂਨਿਟ ਤਾਂ ਹੋ ਚੁੱਕੇ ਨੇ ਜੀ, ਬਾਕੀ ਪੱਚੀ ਤੀਹ ਚਾਲੀ ਯੂਨਿਟ ਅੱਗੇ ਫਾਰਮ ਭਰੇ ਹੋਏ ਨੇ।
ਤੇ ਨਸ਼ੇ ਤੋਂ ਦੇ ਰਹੇ ਆ ਤੇ ਬੱਚੇ ਵੀ ਖੂਨ ਦੇ ਦੇਣਾ ਹੁੰਦਾ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਜ਼ਰੂਰ ਦੇਣਾ ਚਾਹੀਦਾ ਜੀ। ਜੇ ਬਲੱਡ ਦਿੰਦੇ ਹਾਂ ਤਾਂ ਕਹਿੰਦੇ ਆਪਣੇ ਚੌਵੀ ਘੰਟੇ ਦੇ ਵਿੱਚ ਆਪਣਾ ਜਿਹੜਾ ਬਲੱਡ ਆ, ਜਿਹੜੀ ਅਸੀਂ ਬਲੱਡ ਡੋਨੇਟ ਕਰਦੇ ਹਾਂ, ਉਹ ਨਾਲ ਦੁਬਾਰਾ ਪੈਦਾ ਸ਼ੁਰੂ ਹੋ ਜਾਂਦਾ ਹੁਣ।
ਕਈ ਵਾਰ ਬਹੁਤ ਸਾਰੇ ਜ਼ਰੂਰਤਮੰਦ ਪਰਿਵਾਰ ਹੁੰਦੇ, ਗਰੀਬ ਪਰਿਵਾਰ ਹੁੰਦੇ ਆ, ਉਹਨਾਂ ਨੂੰ ਖੂਨ ਦੀ ਲੋੜ ਪੈ ਜਾਂਦੀ ਆ, ਪਰ ਖੂਨ ਮਿਲਦਾ ਨਹੀਂ ਉਹਨਾਂ ਨੂੰ ਕਈ ਵਾਰੀ। ਤੁਹਾਡੇ ਵੱਲੋਂ ਕਿੱਦਾਂ ਖੂਨ ਪ੍ਰੋਵਾਈਡ ਕੀਤਾ ਜਾਊ?
ਨਹੀਂ, ਦੇਖੋ ਦੇਖੋ ਜਿਹੜੀ ਇਹ ਸੰਸਥਾ ਜਿਹਨੂੰ ਅਸੀਂ ਬਲੱਡ ਅੱਜ ਗੁਰੂ ਨਾਨਕ ਪਬਲਿਕ ਜਿਹੜੀ ਪਬਲਿਕ ਹੈਗੀ ਆ, ਇਹਨਾਂ ਦਿੱਤਾ, ਇਹਨਾਂ ਦੇ ਪਹਿਲ ਦੇ ਆਧਾਰ 'ਤੇ ਲੋਕਾਂ ਦੀ ਸੇਵਾ ਕਰਦੇ ਨੇ ਅਤੇ ਆਉਣ ਵਾਲੇ ਸਮੇਂ 'ਚ ਅਸੀਂ ਕਹਿੰਦੇ ਹੋਰ ਜਿਹੜੀਆਂ ਬੱਚੇ ਵੀ ਆ, ਜਿਹੜੇ ਮਤਲਬ ਸੋਲਾਂ ਸਾਲ ਤੋਂ ਉੱਪਰ ਆ, ਉਹ ਬਲੱਡ ਦੇ ਸਕਦੇ ਨੇ। ਅਤੇ ਜਿਹੜੀ ਸੰਸਥਾ ਹੈ ਨਿਰੰਤਰ ਕੰਮ ਕਰ ਰਹੀ ਆ, ਕਿਸੇ ਨੂੰ ਬਲੱਡ ਦੀ ਲੋੜ ਹੋਵੇ ਇਹ ਸੰਸਥਾ ਨਾਲ ਸੰਪਰਕ ਕਰ ਸਕਦੇ ਨੇ।
ਕ੍ਰਿਕਟ ਦੇ ਵਿੱਚ ਜਿਹੜਾ ਅੱਜ ਜਿੱਤਣ ਵਾਲਿਆਂ ਨੂੰ ਕੀ ਇਨਾਮ ਰੱਖੇ ਗਏ ਨੇ?
ਹਾਂਜੀ,
ਇਨਾਮ ਕੀ ਰੱਖੇ ਗਏ ਨੇ ਕ੍ਰਿਕਟ ਟੂਰਨਾਮੈਂਟ ਦੇ ਵਿੱਚ?
ਦੇਖੋ, ਫਸਟ ਟੀਮ ਨੂੰ ਇਕੱਤੀ ਹਜ਼ਾਰ ਰੁਪਇਆ, ਸੈਕਿੰਡ ਨੂੰ ਇੱਕੀ ਹਜ਼ਾਰ ਰੁਪਇਆ, ਬਾਕੀ ਛੋਟੇ ਛੋਟੇ ਇਨਾਮ ਬਹੁਤ ਨੇ। ਅਤੇ ਬਹੁਤ ਵਧੀਆ ਉਪਰਾਲਾ ਆ ਬਾਬਾ ਸਾਹਿਬ ਅੰਬੇਡਕਰ ਦੇ ਨਾਮ 'ਤੇ, ਜਿਹੜਾ ਲੋਕਾਂ ਦੇ ਘਰਾਂ ਤੱਕ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਨਾਮ ਜਾਣਾ ਔਰ ਕ੍ਰਿਕਟ ਖੇਲ ਪ੍ਰਤੀ ਜਾਗਰੂਕ ਕਰਨਾ ਬਹੁਤ ਸ਼ਲਾਘਾਯੋਗ ਕਦਮ ਆ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਟੂਰਨਾਮੈਂਟ ਕਰਵਾਇਆ ਜਾ ਰਿਹਾ ਕ੍ਰਿਕਟ ਦਾ ਨੌਜਵਾਨਾਂ ਵੱਲੋਂ ਤੇ ਨਾਲ ਦੀ ਨਾਲ ਖੂਨਦਾਨ ਕੈਂਪ, ਪਹੁੰਚੇ ਹੋ ਵਿਸ਼ੇਸ਼ ਤੌਰ ਤੇ?
ਕੋਈ ਸਮਾਂ ਸੀਗਾ ਕਿ ਜਦੋਂ ਆਪਣਾ ਜੋ ਸਮਾਜ ਹੈ, ਦਬਿਆ ਕੁਚਲਿਆ ਸਮਾਜ, ਉਸ ਸਮਾਜ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀ, ਵੋਟ ਦਾ ਅਧਿਕਾਰ ਨਹੀਂ ਸੀ, ਮੰਦਰਾਂ 'ਚ ਨਹੀਂ ਜਾ ਸਕਦੇ ਸੀਗੇ, ਵਧੀਆ ਕੱਪੜੇ ਨਹੀਂ ਪਾ ਸਕਦੇ ਸੀ। ਅਸੀਂ ਸਰਪੰਚੀ ਦਾ, M L A, M P, municipal council, ਮੁੱਖ ਮੰਤਰੀ, ਪ੍ਰਧਾਨ ਮੰਤਰੀ ਨਹੀਂ ਬਣ ਸਕਦੇ ਸੀ। ਅੱਜ ਬਾਬਾ ਸਾਹਿਬ ਜੀ ਦੀ ਜੋ ਦੇਣ ਹੈ, ਉਸ ਦੇਣ ਦੇ ਅਨੁਸਾਰ ਅੱਜ ਜੋ ਸਾਡੇ ਸਮਾਜ ਦੇ ਵਿੱਚ ਬੱਚੇ ਸਾਡੇ ਡਾਕਟਰ, ਇੰਜੀਨੀਅਰ, ਬੜੇ ਬੜੇ ਡੀ ਸੀ ਅਫਸਰ ਬਣ ਰਹੇ ਆ, ਤਾਂ ਉਸੀ ਬਾਬਾ ਸਾਹਿਬ ਦੀ ਸੋਚ ਦੇ ਅਨੁਸਾਰ ਸਾਡੇ ਜੋ ਯੂਥ ਦੇ ਮਤਲਬ ਬੱਚੇ ਆ, ਉਹਨਾਂ ਨੇ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ। ਅੱਜ ਤੋਂ ਮੈਨੂੰ ਯਾਦ ਆ ਕਿ ਤਿੰਨ ਚਾਰ ਸਾਲ ਪਹਿਲਾਂ ਜਦੋਂ ਇਹ ਯੂਥ ਫੈਡਰੇਸ਼ਨ ਕਾਬਲ ਬਣਾ ਰਹੇ ਸੀ ਤੇ ਬਹੁਤ ਸਾਰੇ ਲੋਕ ਕਹਿੰਦੇ ਸੀ ਵੀ ਆਪਾਂ ਇਹ 'ਚ ਕਾਮਯਾਬ ਕਿੱਦਾਂ ਹੋਵਾਂਗੇ, ਅਸੀਂ ਅੱਗੇ ਕਿਸ ਤਰ੍ਹਾਂ ਵਧਾਂਗੇ। ਪਰ ਕੁਛ ਸਾਥੀਆਂ ਨੇ ਰਲ ਮਿਲ ਕੇ ਆਪਣਾ ਇਹ doctor Ambedkar youth federation club ਜੋ ਬਣਾਇਆ, ਉਸ ਨੂੰ ਮੰਜ਼ਿਲ ਮਕਸੂਦ ਤੱਕ ਲਿਜਾਣ ਲਈ ਅੱਜ ਅਸੀਂ ਬਾਬਾ ਸਾਹਿਬ ਦੀ ਦੀ ਸੋਚ ਦੇ ਮੁਤਾਬਿਕ ਤੀਸਰਾ ਵਿਸ਼ਾਲ ਕ੍ਰਿਕਟ ਟੂਰਨਾਮੈਂਟ ਕੈਂਪ ਔਰ ਇਸ ਦੇ ਨਾਲ ਨਾਲ ਤੀਸਰਾ ਵਿਸ਼ਾਲ ਖੂਨਦਾਨ ਕੈਂਪ ਲਗਾ ਰਹੇ ਹਾਂ, ਜੋ ਕਿ ਕਾਮਯਾਬ ਹੈ। ਸਵੇਰੇ ਨੌ ਵਜੇ ਤੋਂ ਕਾਫੀ ਸਾਡੇ ਜਵਾਨ ਯੂਥ ਸਾਥੀ ਵੀਹ ਯੂਨਿਟ ਦੇ ਲਗਭਗ ਆਪਣੇ ਯੂਨਿਟ ਦੇ ਚੁੱਕੇ ਆ ਤੇ ਅਸੀਂ ਆਸ ਕਰਦੇ ਹਾਂ ਕਿ ਹੋਰ ਵੀ ਜੋ ਯੰਗ ਬਲੱਡ, ਜਿਨ੍ਹਾਂ ਨੂੰ ਕੋਈ ਡਿਸੀਜ਼ ਨਹੀਂ ਹੈ, ਵਧੀਆ ਉਹਨਾਂ ਦਾ ਬਲੱਡ ਆ, ਬਲੱਡ ਦੇ ਕੇ ਕੁਛ ਜ਼ਿੰਦਗੀਆਂ ਨੂੰ ਬਚਾ ਸਕਦੇ ਆ। ਔਰ ਅਸੀਂ ਇਸ ਕ੍ਰਿਕਟ ਟੂਰਨਾਮੈਂਟ ਦੇ ਰਾਹੀਂ ਇਹੀ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਬੱਚੇ ਨਸ਼ੇ ਤੋਂ ਬਚਣ, ਖੇਡਾਂ ਦੇ ਪ੍ਰਤੀ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਇਹ ਕ੍ਰਿਕਟ ਟੂਰਨਾਮੈਂਟ ਕਲੱਬ ਕਰਾਏ ਜਾ ਰਹੇ ਆ। ਜੋ ਹੋਰ ਜੋ ਵੀ ਯੂਥ ਇਸ ਆਵਾਜ਼ ਨੂੰ, ਜੋ ਪਹਿਲਾਂ ਵੀ ਸਾਡੇ ਸਾਥੀ ਗੁਲਸ਼ਨ ਜੀ ਕਹਿ ਕੇ ਗਏ ਆ, ਆਵਾਜ਼ ਨੂੰ ਸੁਣ ਰਹੇ ਆ, ਸਭ ਸਾਥੀਆਂ ਨੂੰ, ਯੂਥ ਬੱਚਿਆਂ ਨੂੰ ਅਪੀਲ ਹੈ ਕਿ ਤੁਸੀਂ ਖੇਡਾਂ ਦੇ ਪ੍ਰਤੀ ਆਪ ਵੀ ਉਤਸ਼ਾਹਿਤ ਹੋਵੇ, ਹੋਰ ਬੱਚਿਆਂ ਨੂੰ ਉਤਸ਼ਾਹਿਤ ਕਰੋ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਗੁਰਦੇਵ, ਧੰਨ ਗੁਰਦੇਵ।
ਨੇ ਅੱਜ ਜਿਹੜਾ ਖੂਨਦਾਨ ਕੈਂਪ ਵੀ ਰੱਖਿਆ, ਕ੍ਰਿਕਟ ਦਾ ਦੂਸਰਾ ਟੂਰਨਾਮੈਂਟ, ਕਿਹਨਾਂ ਵੱਲੋਂ ਤੇ ਕਿਹੜੀ ਜਗ੍ਹਾ?
ਪਹਿਲਾਂ ਤਾਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਇਹ ਜਿਹੜਾ ਲੁਧਿਆਣਾ ਦੇ ਅੰਦਰ ਦੂਸਰਾ ਵਿਸ਼ਾਲ ਜਿਹੜਾ ਆ ਕ੍ਰਿਕਟ ਟੂਰਨਾਮੈਂਟ ਆ
ਉਸ ਕੈਮਰੇ।
ਟੂਰਨਾਮੈਂਟ ਆ ਅਸੀਂ Doctor B R Ambedkar Youth Foundation register Ludhiana ਵੱਲੋਂ ਇਹ ਕਰਵਾਇਆ ਗਿਆ ਆ ਅਤੇ ਤੀਸਰਾ ਵਿਸ਼ਾਲ ਖੂਨਦਾਨ ਕੈਂਪ ਵੀ ਆ, ਇਸੇ ਜਗ੍ਹਾ 'ਤੇ, ਇਸੇ ਗਰਾਊਂਡ ਦੇ ਅੰਦਰ ਜਿਹੜਾ ਕਰਵਾਇਆ ਗਿਆ। ਅਸੀਂ ਲਗਾਤਾਰ ਜਿਹੜਾ ਆ ਇਹ ਖੂਨਦਾਨ ਦੇ ਕੈਂਪ ਕਰਵਾਉਂਦੇ ਹਾਂ। ਹਰ ਸਾਲ ਹਰ ਸਾਲ ਤਿੰਨ ਤੋਂ ਚਾਰ ਜਿਹੜੇ ਆ ਖੂਨਦਾਨ ਬਲੱਡ ਕੈਂਪ ਜਿਹੜੇ ਆ ਅਸੀਂ ਲਗਾਉਂਦੇ ਹਾਂ।
ਹੁਣ ਵੀ ਹੋਈ ਆ ਗੱਲ।
Doctor B R Ambedkar Foundation Ludhiana ਦੇ ਅੰਦਰ ਨੌਜਵਾਨਾਂ ਨੂੰ ਇੱਕ ਸਿੱਧੀ ਸੇਧ ਦੇਣ ਵਾਸਤੇ, ਨਸ਼ਿਆਂ ਤੋਂ ਰਹਿਤ ਕਰਨ ਵਾਸਤੇ ਜਿਹੜਾ ਆ ਇਹ ਖੇਡਾਂ ਦੇ ਅੰਦਰ ਜਿਹੜਾ ਆ ਬੱਚਿਆਂ ਨੂੰ ਪ੍ਰੇਰਿਤ ਕਰਦੀ ਆ। ਅਤੇ ਖੂਨਦਾਨ ਦਾ ਜਿਹੜਾ ਕੈਂਪ ਦਾ ਏਰੀਆ ਆ ਵੀ ਲੁਧਿਆਣੇ ਦੇ ਅੰਦਰ, ਪੂਰੇ ਦੇਸ਼ ਦੇ ਅੰਦਰ ਜਿਹੜਾ ਆ ਬਹੁਤ ਸਾਰੀਆਂ ਦੁਰਘਟਨਾਵਾਂ ਜਿਹੜੀਆਂ ਹੋ ਰਹੀਆਂ ਆ, ਉਹਦੇ ਵਿੱਚ ਕਿਸੇ ਨਾ ਕਿਸੇ ਮਰੀਜ਼ ਨੂੰ ਜਾਂ ਸਾਥੀ ਨੂੰ ਜਦੋਂ ਕੋਈ ਲੋੜ ਪੈਂਦੀ ਆ ਤਾਂ ਇਹ ਜਿਹੜਾ ਦਿੱਤਾ ਹੋਇਆ ਤੁਹਾਡਾ ਇੱਕ ਇੱਕ ਖੂਨ ਦਾ ਕਤਰਾ ਉਹ ਕੰਮ ਆਉਂਦਾ ਹੈ।
ਤੇ ਕਿਵੇਂ ਦੇਖਦੇ ਹੋ ਜਿਹੜਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਪਰ ਸਰਕਾਰ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਖੋਲ੍ਹੇ ਆ, ਮੈਡੀਕਲ ਸੇਵਾਵਾਂ ਹੈਗੀਆਂ ਬਹੁਤ ਸਾਰੀਆਂ, ਪਰ ਕੈਂਪ ਫਿਰ ਵੀ ਰੋਜ਼ ਰੋਜ਼ ਲਾਏ ਜਾਂਦੇ ਆ।
ਸਰਕਾਰ ਦੀਆਂ ਆਪਣੀਆਂ ਨੀਤੀਆਂ ਆ, ਸਾਰਿਆਂ ਨੂੰ ਪਤਾ। ਜੇ ਸਰਕਾਰ ਦੇ ਅੰਦਰ ਦੇਖੀਏ ਲੁਧਿਆਣੇ ਦੇ ਅੰਦਰ ਸਿਵਲ ਹੋਸਪਿਟਲਾਂ ਦਾ ਕੀ ਹਾਲ ਹੈ, ਉਦ- ਉਦਘਾਟਨ ਤਾਂ ਦੋ ਦੋ ਵਾਰੀ ਹੋ ਰਹੇ ਆ ਅਤੇ ਸਮੇਂ ਨਾਲ ਜਿਹੜਾ ਅੰਦਰ ਜਿਹੜਾ ਮਰੀਜ਼ ਆ ਉਹਨਾਂ ਦੀ ਕੋਈ ਸਹੂਲਤ ਦਾ ਸਾਧਨ ਨਹੀਂ ਬਣ ਰਿਹਾ।
ਕੋਈ ਜਿਹੜਾ ਕਿੰਨੀਆਂ ਟੀਮਾਂ ਖੇਡ ਰਹੀਆਂ ਕ੍ਰਿਕਟ ਦੇ ਅੰਦਰ, ਕਿੰਨੀਆਂ ਟੀਮਾਂ ਨੇ
ਬਾਰਾਂ ਟੀਮਾਂ ਲੁਧਿਆਣੇ ਦੇ ਅੰਦਰ ਜਿਹੜੀਆਂ ਇਸ ਕ੍ਰਿਕਟ ਟੂਰਨਾਮੈਂਟ ਦੇ ਅੰਦਰ ਜਿਹੜੀਆਂ ਹਿੱਸਾ ਲੈ ਚੁੱਕੀਆਂ ਨੇ ਅਤੇ ਜਿਹੜਾ ਪਹਿਲਾ ਇਨਾਮ ਹੈ ਇੱਕੀ ਹਜ਼ਾਰ ਦਾ, ਦੂਸਰਾ ਗਿਆਰਾਂ ਹਜ਼ਾਰ ਦਾ ਇਨਾਮ ਆ ਅਤੇ ਤੀਸਰਾ ਵੀ ਚ ਜਿਹੜਾ ਇਨਾਮ ਹੈ ਕੱਪ ਆ, ਚੌਥਾ ਕੱਪ, ਬੈਸਟ ਬੋਲਰ ਅਤੇ ਬੈਸਟ ਜਿਹੜਾ ਆ ਬੈਟਸਮੈਨ ਨੂੰ ਜਿਹੜਾ ਟਰੋਫੀ ਨਾਲ ਸਨਮਾਨਿਆ ਗਿਆ।
ਸਮਾਜ ਦੇ ਨੌਜਵਾਨ, ਸਮਾਜ ਦੇ ਆਗੂ ਕਿਹੜੇ ਜਿਹੜੇ ਜਿਹੜੇ ਟੂਰਨਾਮੈਂਟ ਨੂੰ ਸਪੋਰਟ ਵੀ ਕਰ ਰਹੇ ਆ?
ਸਮਾਜ ਦੇ ਸਾਰੇ ਆਗੂ ਸਪੋਰਟ ਕਰਦੇ ਆ। ਸਮਾਜਿਕ ਤੌਰ 'ਤੇ ਹਰ ਬੰਦਾ ਜਿਹੜਾ ਆ ਸਮਾਜ ਦੇ ਅੰਦਰ ਜਿਹੜਾ ਇਹ ਨਸ਼ਿਆਂ ਦੇ ਕੋਹੜ ਨੂੰ ਦੂਰ ਕਰਨ ਲਈ ਜਿਹੜਾ ਆਪਣਾ ਤਤਪਰ ਲੱਗਿਆ ਹੋਇਆ ਸਾਰੇ।
ਬਾਬਾ ਸਾਹਿਬ ਦੇ ਮਿਸ਼ਨ ਨੂੰ ਲੈ ਕੇ ਕੰਮ ਕਰ ਰਹੇ ਹੋ, ਕਾਪੀਆਂ ਕਿਤਾਬਾਂ ਵੀ ਕਈ ਵਾਰੀ ਅਸੀਂ ਚੁੱਕੀਆਂ ਵੰਡਦੇ ਰਹਿੰਦੇ ਹੋ।
ਲੋ ਸਾਡੀ ਜਿਹੜੀ ਫਾਊਂਡੇਸ਼ਨ ਆ ਹਮੇਸ਼ਾ ਲੜ ਲਗਾਤਾਰ ਜਿਹੜਾ ਆ ਇਸੇ ਬੱਚਿਆਂ ਦੀ ਐਜੂਕੇਸ਼ਨ ਦੀ ਜ਼ਿਆਦਾ ਕੰਮ ਕਰਦੇ ਹਾਂ ਅਸੀਂ ਕਿ ਬੱਚਿਆਂ ਦਾ ਜਿਹੜਾ ਪੜ੍ਹਨਾ ਬਹੁਤ ਜ਼ਰੂਰੀ ਆ। ਦੇਸ਼ ਦੇ ਅੰਦਰ ਭਵਿੱਖ ਜਿਹੜਾ ਆ ਬੱਚਿਆਂ ਦਾ, ਪੜ੍ਹਿਆ ਲਿਖਿਆ ਦਾ ਭਵਿੱਖ ਆ ਅਤੇ ਜੇ ਅਸੀਂ ਪੜ੍ਹਾਈ ਨੂੰ ਤੋਂ ਦੂਰ ਰਵਾਂਗੇ ਤਾਂ ਹੋ ਸਕਦਾ ਅਸੀਂ ਆਪਣੇ ਮਾਪਿਆਂ ਦਾ ਜਿਹੜਾ ਆ ਸਹੀ ਸਤਿਕਾਰ ਨਹੀਂ ਦੇ ਪਾਵਾਂਗੇ।
ਬਾਬਾ ਸਾਹਿਬ ਦੇ ਮਿਸ਼ਨ ਦੇ ਲਈ ਯੂਥ ਨੂੰ ਜਾਗਰੂਕ ਕਰਨ ਲਈ ਕੀ ਸੁਨੇਹਾ ਤੁਹਾਡੇ ਵੱਲੋਂ?
ਯੂਥ ਨੂੰ ਇਹ ਸੁਨੇਹਾ ਵੀ ਪਹਿਲਾਂ ਪੜ੍ਹੋ, ਜੁੜੋ, ਸੰਘਰਸ਼ ਕਰੋ। ਪੜ੍ਹਨਾ ਬਹੁਤ ਜ਼ਰੂਰੀ ਆ ਵੀ ਜੇ ਪੜ੍ਹ ਕੇ ਪਰਿਵਾਰ ਦੇ ਨਾਲ ਜੁੜ ਕੇ ਬੈਠਣਾ ਬਹੁਤ ਜ਼ਰੂਰੀ ਆ। ਸੰਘਰਸ਼ ਕਰਨਾ, ਆਪਣੀ ਜ਼ਿੰਦਗੀ ਦੇ ਲਈ ਸੰਘਰਸ਼ ਕਰਨਾ ਵੀ ਆਪਣੇ ਪਰਿਵਾਰ ਲਈ ਸੰਘਰਸ਼ ਕਰਨਾ, ਪਰਿਵਾਰ ਲਈ ਸੰਘਰਸ਼ ਕਰਨਾ ਅਤੇ ਸਮਾਜ ਲਈ ਸੰਘਰਸ਼ ਕਰਨਾ ਬਹੁਤ ਜ਼ਰੂਰੀ ਆ।
ਸਰ, ਕੈਂਪ ਲਗਾਇਆ ਗਿਆ, ਕਿਹੜੇ ਹਸਪਤਾਲ ਤੋਂ ਟੀਮ ਆਈ ਹੈ?
ਜਿਹੜੀ ਟੀਮ ਆ ਐਸੀ ਜਿਹੜੀ ਆ ਸਾਡੇ ਲੁਧਿਆਣਾ ਦੇ ਅੰਦਰ ਸਾਡੀ ਕਿਹੜੀ ਗ੍ਰਾਂ ਬਲੱਡ ਸੇਵਾ ਸੁਸਾਇਟੀ ਚੱਲਦੀ ਆ ਅਤੇ ਸਾਡੇ ਹੈਪੀ ਮਾਹੀ ਭਾਜੀ ਨੇ ਇਹ ਜਿਹੜਾ ਬਲੱਡ ਦਾ ਏਰੀਆ ਸਾਰਾ ਉਹੀ।